ਛਾਬੜਾ ਜੀ, ਪਤਾ ਲੱਗਿਆ ਕਿ Punjab Police ਵੱਲੋਂ ਵੀ ਇੱਕ ਲਿਸਟ ਤਿਆਰ ਕੀਤੀ ਗਈ ਹੈ ਜੋ ਅਮਰੀਕਾ ਵਿੱਚ ਵਸਦੇ ਨੇ, ਅਪਰਾਧਿਕ ਮਾਮਲਿਆਂ ਵਿੱਚ ਪੰਜਾਬ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਸ ਵਿੱਚ ਸਿੱਧੂ ਮੂਸੇਵਾਲੇ ਦੇ ਕਾਤਲ ਦਾ ਵੀ ਨਾਮ ਆ ਰਿਹਾ ਹੈ, ਉਸ ਨੂੰ ਡਿਪੋਰਟ ਕਰਨ ਦੀ ਤਿਆਰੀਆਂ ਵਿੱਚ ਲੱਗੀ ਹੋਈ ਹੈ।
ਇਸ ਵੇਲੇ ਜੋ ਸਰਕਾਰਾਂ ਦੇ ਉੱਤੇ ਪ੍ਰੈਸ਼ਰ ਹੈਗਾ, ਸੈਂਟਰ ਦੇ ਉੱਤੇ ਹੈਗਾ, ਪੰਜਾਬ ਦੇ ਉੱਤੇ ਹੈਗਾ ਵਾ ਕਿ ਜਿਹੜੇ ਹਾਰਡਕੋਰ ਕ੍ਰਿਮੀਨਲਸ ਹੈਗੇ ਨੇ, ਉਹ ਪੰਜਾਬ ਦੇ ਵਿੱਚ ਜਾਂ ਇੰਡੀਆ 'ਚ ਕਿਤੇ ਵੀ ਕ੍ਰਾਈਮ ਕਰਕੇ ਜਾਂਦੇ ਨੇ ਤੇ ਚੁੱਪ ਕਰਕੇ ਇੱਥੋਂ ਆਪਣਾ ਅਮਰੀਕਾ ਦੇ ਵਿੱਚ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਜਾ ਕੇ ਸੈਟਲ ਹੋ ਰਹੇ ਨੇ ਔਰ ਇੱਥੇ ਜਿਹੜੇ ਉਹਨਾਂ ਦੇ ਪਰਿਵਾਰ ਹੈਗੇ ਪਿੱਛੋਂ, ਉਹ ਇਨਸਾਫ ਲਈ ਧੱਕੇ ਖਾ ਰਹੇ ਨੇ।
ਜੀ ਜੀ ਜੀ। ਜੀ
ਇਸ ਲਈ ਸਰਕਾਰ ਵੀ ਹੁਣ ਇਸ ਵੇਲੇ ਸੈਂਟਰ ਦੇ ਤੇ ਪੰਜਾਬ ਸਰਕਾਰ ਬਹੁਤ ਸਿੰਸੀਅਰ ਹੈ ਇਸ ਕੰਮ ਦੇ ਲਈ।
ਜੀ
ਉਹ ਚਾਹੁੰਦੇ ਨੇ ਕਿ ਜਿਹੜੇ ਬੰਦੇ ਇੱਦਾਂ ਦੇ ਗੈਂਗਸਟਰ ਕ੍ਰਾਈਮ ਕਰਕੇ ਜਿਹੜੇ ਬਾਹਰ ਚਲੇ ਗਏ ਨੇ, ਉਹਨਾਂ ਨੂੰ ਕਿਸੇ ਤਰੀਕੇ ਨਾਲ ਵੀ ਇੱਥੇ ਦੁਬਾਰਾ ਇੰਡੀਆ ਦੇ ਵਿੱਚ ਡਿਪੋਰਟ ਕੀਤਾ ਜਾਵੇ।
ਜੀ
ਬੇਰੁਜ਼ਗਾਰ ਜਿਹੜੇ ਬੱਚੇ ਹੈਗੇ, ਜਿਹੜੇ ਨਸ਼ਈ ਹੈਗੇ ਤੇ ਜਿਹੜੇ ਵੀ ਉੱਥੋਂ ਬੱਚੇ ਆਉਂਦੇ ਹੈਗੇ, ਉੱਥੋਂ ਬੰਦੇ ਆਉਂਦੇ ਨੇ, ਉਹਨਾਂ ਨੂੰ ਪਲਾਂਟ ਕਰਕੇ ਉੱਥੇ ਆਪਣੀ ਵਾਰਦਾਤ ਕਰਾ ਲੈਂਦੇ, ਪੰਜਾਬ ਦੇ ਵਿੱਚ ਕਰਾਉਂਦੇ ਜਾਂ ਇੰਡੀਆ 'ਚ ਕਰਾਉਂਦੇ ਨੇ।
ਜੀ ਜੀ।
ਉਹਨਾਂ ਦੇ ਹੌਸਲੇ ਬੁਲੰਦ ਹੋ ਗਏ। ਉਹਨਾਂ ਨੂੰ ਪਤਾ ਸਾਨੂੰ ਤਾਂ ਕਿਸੇ ਨੇ ਨਕੇਲ ਪਾਣੀ ਨਹੀਂ, ਅਸੀਂ ਤਾਂ ਬੈਠੇ ਹਾਂ ਸੱਤ ਸਮੁੰਦਰ ਪਾਰ।
ਜੀ
ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਵੱਲੋਂ ਕੋਈ ਐਫਰਟ ਹੀ ਨਹੀਂ ਕੀਤਾ ਜਾ ਰਿਹਾ ਕਿ ਸਾਨੂੰ ਅਰੈਸਟ ਕੀਤੇ, ਨਾ ਹੀ ਇਹਨਾਂ 'ਚ ਇੰਨਾ ਦਮ ਹੈ ਜਾ ਕੇ ਅਰੈਸਟ ਕਰਨ।
ਜੀ
ਇਸ ਕਰਕੇ ਇਹਨਾਂ ਨੇ ਹੁਣ ਜਿਹੜੀ ਸਰਕਾਰ ਨੇ ਪਾਲਿਸੀ ਬਣਾਈ ਹੈ ਕਿ ਜਦ ਤੱਕ ਉਹਨਾਂ ਨੂੰ ਅਸੀਂ ਬੱਚਿਆਂ ਨੂੰ ਫੜਨ ਦੀ ਤਿਆਰ ਨਹੀਂ, ਮਾਂ ਨੂੰ ਕਿਉਂ ਨਾ ਫੜੀਏ ਜਿਨ੍ਹਾਂ ਨੇ ਇਹਨਾਂ ਨੂੰ ਚੋਰ ਬਣਾਇਆ। ਉਹ ਤੁਸੀਂ ਦੇਖੋ, ਕੋਈ ਓਦਾਂ ਨਹੀਂ ਜਾ ਰਹੇ। ਉਹਨਾਂ ਦੇ ਮਾਂ ਪਿਓ ਦੀ ਜੋ ਜਾਇਦਾਦ ਬਣੀ ਹੁੰਦੀ, ਉਹ ਸਾਰੀ ਜਾਇਦਾਦ ਵਿਚਾਰੇ ਜਾਂ ਬੈਂਕਾਂ ਦੇ ਵਿੱਚ ਗਹਿਣੇ ਪਾ ਕੇ ਜਾਂ ਲੋਕਾਂ ਕੋਲ ਗਹਿਣੇ ਪਾ ਕੇ ਉਹਨਾਂ ਨੂੰ ਉਸ ਤੋਂ ਬਾਅਦ ਬਾਹਰ ਬੱਚਿਆਂ ਨੂੰ ਭੇਜ ਰਹੇ ਆ। ਉਹ ਇਲੀਗਲੀ ਤਾਂ ਭੇਜਦੇ ਨਹੀਂ ਪਏ, ਆਪਣੇ ਵੱਲੋਂ ਤਾਂ ਕੋਸ਼ਿਸ਼ ਕਰ ਰਹੇ ਕਿ ਸਾਡਾ ਬੱਚਾ ਜਾ ਕੇ ਅੱਛਾ ਫਿਊਚਰ ਬਣਾਵੇ।
ਬਿਲਕੁਲ ਠੀਕ ਹੈ ਜੀ।
ਕਿਸੇ ਨੇ ਵੀ ਅੱਜ ਤੱਕ, ਚਾਹੇ ਭਗਵੰਤ ਮਾਨ ਦੀ ਸਰਕਾਰ ਆਈ, ਚਾਹੇ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ, ਕਦੀ ਵੀ ਕਿਸੇ ਨੇ ਇਸ ਚੀਜ਼ ਨੂੰ ਕਦੀ ਸਿੰਸੈਰਿਟੀ ਨਾਲ ਦੇਖਿਆ ਹੀ ਨਹੀਂ ਹੈਗਾ।
ਜੀ
ਔਰ ਸਭ ਤੋਂ ਵੱਡਾ, ਮੈਂ ਕਹਿੰਦਾ ਇਹਦਾ ਸਭ ਤੋਂ ਵੱਡਾ ਰੋਲ ਸੈਂਟਰ ਦਾ ਹੈਗਾ ਵਾ, ਜਿਨ੍ਹਾਂ ਨੇ ਕਿ ਪੰਜਾਬ ਨਾਲ ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਕੀਤਾ ਵਾ।
ਜੀ ਜੀ
ਕਿਉਂ ਨਹੀਂ ਪੰਜਾਬ ਦੇ ਵਿੱਚ ਅੱਛੇ ਪ੍ਰੋਜੈਕਟ ਲੈ ਕੇ ਆਏ ਜਾਂਦੇ? ਕਿਉਂ ਨਹੀਂ ਪੰਜਾਬ ਦੇ ਵਿੱਚ ਅੱਛੇ ਬੱਚਿਆਂ ਨੂੰ ਨੌਕਰੀਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ? ਪੜ੍ਹੇ ਲਿਖੇ ਬੱਚੇ ਜਿਹੜੇ ਕੋਈ ਅੱਛੇ ਵੈਲ ਐਜੂਕੇਟਡ, ਕੰਪਿਊਟਰ ਦਾ ਕੋਰਸ ਕੀਤਾ, ਕਿਸੇ ਨੇ ਕੁਛ ਕੀਤਾ, ਉਹਨਾਂ ਦੀ ਨੌਕਰੀਆਂ ਇੱਥੇ ਕੋਈ ਨਹੀਂ ਹੋਈਆਂ। ਉਹ ਕਿੱਥੇ ਜਾਣਗੇ ਵਿਚਾਰੇ ਬੱਚੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸਦੇ ਹਾਂ, ਜਿੱਥੇ ਯੂ ਐਸ ਵੱਲੋਂ ਤਿਆਰੀ ਖਿੱਚੀ ਗਈ ਹੈ ਕਿ ਸਾਰੇ ਇਲੀਗਲ ਜੋ ਇਮੀਗ੍ਰੈਂਟਸ ਨੇ ਉਹਨਾਂ ਨੂੰ ਡਿਪੋਰਟ ਕਰਨਾ ਹੈ, ਉਸ ਦੇ ਸੰਬੰਧ ਵਿੱਚ ਹੀ ਦੋ ਸੌ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਤੇ ਕੱਲ ਉਹਨਾਂ ਦੀ ਜੋ ਫਲਾਈਟ ਹੈ ਅੰਮ੍ਰਿਤਸਰ ਵਿੱਚ ਹੀ ਲੈਂਡ ਹੋਵੇਗੀ। ਜਿੱਥੇ ਯੂ ਐਸ ਵੱਲੋਂ ਤਿਆਰੀ ਕੀਤੀ ਜਾ ਰਹੀ ਕਿ ਸਾਰੇ ਇਲੀਗਲ ਇਮੀਗ੍ਰੈਂਟਸ ਉਹਨਾਂ ਨੂੰ ਭੇਜ ਦਿੱਤਾ ਹੋਵੇ ਉਹਨਾਂ ਦੀ ਕੰਟਰੀ 'ਚ, ਉੱਥੇ Punjab Police ਵੱਲੋਂ ਵੀ ਹੁਣ ਇੱਕ ਤਿਆਰੀ ਖਿੱਚੀ ਗਈ ਹੈ ਕਿ ਜੋ ਗੈਂਗਸਟਰ ਜਾਂ ਅਪਰਾਧਿਕ ਮਾਮਲਿਆਂ ਵਿੱਚ ਦੂਜੀ ਕੰਟਰੀਆਂ ਵਿੱਚ ਵਸ ਰਹੇ ਨੇ, ਉਹਨਾਂ ਦੀ ਲਿਸਟ ਵੀ ਤਿਆਰ ਕੀਤੀ ਗਈ ਹੈ। ਦੱਸਿਆ ਜਾ ਰਿਹਾ ਸੌ ਅਪਰਾਧਿਕ ਮਾਮਲਿਆਂ ਵਾਲੇ ਬੰਦਿਆਂ ਦੀ ਲਿਸਟ ਤਿਆਰ ਕੀਤੀ ਗਈ ਹੈ, ਜਿਸ ਵਿੱਚ ਵੀਹ ਅਪਰਾਧੀ ਜੋ ਅਮਰੀਕਾ ਵਿੱਚ ਵਸਦੇ ਨੇ, ਜਿਸ ਵਿੱਚ ਸਿੱਧੂ ਮੂਸੇਵਾਲੇ ਕਤਲ ਵਿੱਚ ਮੇਨ ਕਾਤਲ ਅਨਮੋਲ ਬਿਸ਼ਨੋਈ ਹੈ ਅਤੇ ਜੋ ਪੰਜਾਬ ਵਿੱਚ ਪੁਲਿਸ ਥਾਣਿਆਂ ਵਿੱਚ ਗ੍ਰਨੇਡ ਹਮਲੇ ਹੋ ਰਹੇ ਨੇ ਉਹਨਾਂ ਦੇ ਜੋ ਕਾਤਲ ਨੇ, ਜੋ ਉਹਨਾਂ ਦੇ ਮੇਨ ਦੋਸ਼ੀ ਨੇ, ਉਹ ਵੀ ਅਮਰੀਕਾ ਵਿੱਚ ਵਸਦੇ ਨੇ। ਉਸ ਦੀ ਇੱਕ ਲਿਸਟ ਤਿਆਰ ਕੀਤੀ ਗਈ ਹੈ ਅਤੇ Punjab Police ਵੱਲੋਂ ਇਹ ਲਿਸਟ ਅਮਰੀਕਾ ਨਾਲ ਸਾਂਝੀ ਵੀ ਕਰ ਦਿੱਤੀ ਗਈ ਹੈ।
ਤੋ ਹੁਣ ਦੇਖਣ ਵਾਲੀ ਗੱਲ ਹੈ ਆਉਣ ਵਾਲੇ ਸਮੇਂ ਵਿੱਚ ਕੀ ਹੁੰਦਾ, ਲੇਕਿਨ ਸਾਰੀ ਜਾਣਕਾਰੀ ਲੈਣ ਲਈ ਕਿ ਕਿਉਂ ਇਹ ਤਿਆਰੀ ਕੀਤੀ ਗਈ ਤੇ Punjab Police ਦਾ ਕੀ ਐਕਸ਼ਨ ਹੈ, ਸਾਡੇ ਨਾਲ ਪੰਜਾਬ ਤੋਂ ਹੀ ਐਡਵੋਕੇਟ ਸੰਦੀਪ ਕਨਵਲ ਸਿੰਘ ਛਾਬੜਾ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਛਾਬੜਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Akaal Channel ਦੇ ਸਾਰੇ ਸਰੋਤਿਆਂ ਨੂੰ ਵੀ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਛਾਬੜਾ ਜੀ, ਪਤਾ ਲੱਗਿਆ ਕਿ Punjab Police ਵੱਲੋਂ ਵੀ ਇੱਕ ਲਿਸਟ ਤਿਆਰ ਕੀਤੀ ਗਈ ਹੈ ਜੋ ਅਮਰੀਕਾ ਵਿੱਚ ਵਸਦੇ ਨੇ, ਅਪਰਾਧਿਕ ਮਾਮਲਿਆਂ ਵਿੱਚ ਪੰਜਾਬ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਸ ਵਿੱਚ ਸਿੱਧੂ ਮੂਸੇਵਾਲੇ ਦੇ ਕਾਤਲ ਦਾ ਵੀ ਨਾਮ ਆ ਰਿਹਾ ਹੈ, ਉਸ ਨੂੰ ਡਿਪੋਰਟ ਕਰਨ ਦੀ ਤਿਆਰੀਆਂ ਵਿੱਚ ਲੱਗੀ ਹੋਈ ਹੈ।
ਦੇਖੋ, ਇਸ ਵੇਲੇ ਜੋ ਸਰਕਾਰਾਂ ਦੇ ਉੱਤੇ ਪ੍ਰੈਸ਼ਰ ਹੈਗਾ, ਸੈਂਟਰ ਦੇ ਉੱਤੇ ਹੈਗਾ, ਪੰਜਾਬ ਦੇ ਉੱਤੇ ਹੈਗਾ ਵਾ ਕਿ ਜਿਹੜੇ ਹਾਰਡਕੋਰ ਕ੍ਰਿਮੀਨਲਸ ਹੈਗੇ ਨੇ ਉਹ ਪੰਜਾਬ ਦੇ ਵਿੱਚ ਜਾਂ ਇੰਡੀਆ 'ਚ ਕਿਤੇ ਵੀ ਕ੍ਰਾਈਮ ਕਰਕੇ ਜਾਂਦੇ ਨੇ ਤੇ ਚੁੱਪ ਕਰਕੇ ਇੱਥੋਂ ਆਪਣਾ ਅਮਰੀਕਾ ਦੇ ਵਿੱਚ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਜਾ ਕੇ ਸੈਟਲ ਹੋ ਰਹੇ ਨੇ ਔਰ ਇੱਥੇ ਜਿਹੜੇ ਉਹਨਾਂ ਦੇ ਪਰਿਵਾਰ ਹੈਗੇ ਪਿੱਛੋਂ ਉਹ ਇਨਸਾਫ ਲਈ ਧੱਕੇ ਖਾ ਰਹੇ ਨੇ।
ਜੀ ਜੀ ਜੀ। ਜੀ।
ਇਸ ਲਈ ਸਰਕਾਰ ਵੀ ਹੁਣ ਇਸ ਵੇਲੇ ਸੈਂਟਰ ਤੇ ਤੇ ਪੰਜਾਬ ਸਰਕਾਰ ਬਹੁਤ ਸਿੰਸੀਅਰ ਹੈ ਇਸ ਕੰਮ ਦੇ ਲਈ।
ਜੀ।
ਉਹ ਚਾਹੁੰਦੇ ਨੇ ਕਿ ਜਿਹੜੇ ਬੰਦੇ ਏਦਾਂ ਦੇ ਗੈਂਗਸਟਰ ਕ੍ਰਾਈਮ ਕਰਕੇ ਜਿਹੜੇ ਬਾਹਰ ਚਲੇ ਗਏ ਨੇ, ਉਹਨਾਂ ਨੂੰ ਕਿਸੇ ਤਰੀਕੇ ਨਾਲ ਵੀ ਇੱਥੇ ਦੁਬਾਰਾ ਇੰਡੀਆ ਦੇ ਵਿੱਚ ਡਿਪੋਰਟ ਕੀਤਾ ਜਾਵੇ।
ਜੀ ਜੀ।
ਔਰ ਇਸ ਵੇਲੇ ਜਿਹੜੀ ਸਰਕਾਰਾਂ ਦੀ ਚੱਲ ਰਹੀ ਪਾਲਿਸੀ, ਉਹਦੇ ਮੁਤਾਬਕ ਉਹ ਵੀ ਜਿਹੜੇ ਆਪਣੇ ਬਾਹਰ ਵਾਲੀ ਕੰਟਰੀਜ਼ ਦੇ ਨਾਲ ਰਲ ਕੇ ਜਿਹੜੇ ਇੱਦਾਂ ਦੇ ਹਾਰਡਕੋਰ ਕ੍ਰਿਮੀਨਲਸ ਹੈਗੇ ਨੇ, ਉਹਨਾਂ ਨੂੰ ਵਾਪਸ ਇੱਥੇ ਬੁਲਾਉਣ ਦੀ ਕੋਸ਼ਿਸ਼ ਕਰ ਰਹੇ ਆ ਤਾਂ ਕਿ ਉਹਨਾਂ ਦਾ ਇੱਥੇ ਸਪੀਡੀ ਟ੍ਰਾਇਲ ਕੀਤਾ ਜਾ ਸਕੇ।
ਜੀ ਜੀ, ਕਿਉਂਕਿ ਸਿੱਧੂ ਮੂਸੇਵਾਲੇ ਕਤਲ ਵਿੱਚ ਵੀ ਦੇਖਿਆ ਕਿ ਦੋਸ਼ੀ ਜ਼ਰੂਰ Punjab Police ਵਾਲਿਆਂ ਨੇ ਫੜੇ ਗਏ ਨੇ, ਲੇਕਿਨ ਪਰਿਵਾਰ ਵੱਲੋਂ ਲਗਾਤਾਰ ਹੱਲੇ ਵੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਨੂੰ ਕਹਿ ਰਿਹਾ ਕਿ ਜੋ ਅਸਲ ਦੋਸ਼ੀ ਨੇ ਉਹ ਤਾਂ ਕੈਨੇਡਾ ਜਾਂ ਅਮਰੀਕਾ ਵਿੱਚ ਹੀ ਸੈਟਲ ਨੇ। ਈਵਨ ਜੋ ਅਨਮੋਲ ਬਿਸ਼ਨੋਈ ਆ, ਇਹ ਸਿੱਧੇ ਤੌਰ ਤੇ ਮੇਨ ਕਾਤਲ ਸੀਗਾ ਤੇ ਉਹ ਵੀ ਦੱਸਿਆ ਜਾ ਰਿਹਾ ਕਿ ਅਮਰੀਕਾ ਵਿੱਚ ਹੀ ਹੈ।
ਦੇਖੋ, ਅੱਜ ਉਨੱਤੀ ਪੰਜ ਵੀਹ ਸੌ ਬਾਈ ਦੀ ਇਹ ਵਾਰਦਾਤ ਹੋਈ ਹੋਈ ਹੈ ਔਰ ਕਿੰਨੀ ਸ਼ਰਮ ਦੀ ਗੱਲ ਹੈ ਕਿ ਦਿਨ ਦੇ ਚਾਨਣੇ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਕਤਲ ਕੀਤਾ ਗਿਆ ਹੈ, ਜਿਹੜਾ ਕਿ ਮਾਂ ਪਿਓ ਦਾ ਇਕੱਲਾ ਇਕੱਲਾ ਮੁੰਡਾ ਸੀ।
ਜੀ। ਜੀ।
ਕਤਲ ਕਰਨ ਤੋਂ ਬਾਅਦ ਅੱਜ ਤਿੰਨ ਸਾਲ ਤਕਰੀਬਨ ਹੋਣ ਲੱਗੇ ਨੇ, ਹਜੇ ਤੱਕ ਉਹਦਾ ਕੁਛ ਉਹਦੇ ਜਿਹੜੇ ਅਸਲ ਕਾਤਲ ਪਕੜੇ ਨਹੀਂ ਗਏ।
ਜੀ।
ਦੇਖੋ, ਉਹਦੇ ਮਾਂ ਪਿਓ ਦੀ ਜਿਹੜੀ ਉਹਦੇ ਵਿੱਚ ਹੈਗੀ ਉਹ ਬਿਲਕੁਲ ਠੀਕ ਹੈਗੀ ਹੈ, ਉਹਨਾਂ ਦੀ ਜਿਹੜੀ ਚਿੰਤਾ ਹੈਗੀ ਹੈ, ਪਰ ਕਿਉਂ ਨਾ ਪਕੜੇ ਜਾਣ ਜਿਨ੍ਹਾਂ ਨੇ ਉਹਨਾਂ ਦਾ ਇਕੱਲਾ ਇਕੱਲਾ ਮੁੰਡਾ ਮਾਰਿਆ ਵਾ ਜਾਂ ਇੰਨਾ ਵੱਡਾ ਹਾਰਡਕੋਰ ਆਪਣਾ ਕ੍ਰਾਈਮ ਕੀਤਾ ਵਾ।
ਜੀ। ਜੀ। ਜੀ।
ਤੇ ਉਹਦੇ ਲਈ ਠੀਕ ਹੈ, ਸਰਕਾਰ ਦੀ ਪਾਲਿਸੀ ਦੇ ਮੁਤਾਬਕ ਆਣਾ ਜਿਹੜੇ ਬੰਦੇ ਇਸ ਵੇਲੇ ਤੋਂ ਬਾਹਰ ਬੈਠੇ ਨੇ, ਜਿਹੜੇ ਉਹਦੇ ਕਾਤਲ ਹੈਗੇ ਨੇ ਜਾਂ ਜਿਨ੍ਹਾਂ ਨੇ ਉਹਦੇ ਕਾਤਲ ਦੀ ਪਲੈਨਿੰਗ ਕੀਤੀ ਜਾਂ ਸਭ ਕੁਝ ਕੀਤਾ ਵਾ, ਉਹਨਾਂ ਨੂੰ ਇੰਡੀਆ ਡਿਪੋਰਟ ਕਰਕੇ ਉਹਨਾਂ ਦਾ ਸਪੀਡੀ ਟ੍ਰਾਇਲ ਕਰਨਾ ਚਾਹੀਦਾ ਇਹਨਾਂ ਨੂੰ,
ਜੀ ਜੀ। ਜੀ, ਕਿਉਂਕਿ ਆਪਾਂ ਦੇਖਿਆ ਜੀ, ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ।
ਤਾਂ ਹੀ ਉਹਦੇ ਮਾਪਿਆਂ ਨੂੰ ਇਨਸਾਫ ਮਿਲੇਗਾ ਨਾ ਇਸ ਚੀਜ਼ ਬਾਰੇ।
ਤੇ ਆਪਾਂ ਅਕਸਰ ਦੇਖਿਆ ਕਿ ਕਈ ਵਾਰ ਪੰਜਾਬ ਵਿੱਚ ਵੀ ਹੁਣ ਗ੍ਰਨੇਡ ਹਮਲੇ ਹੋ ਰਹੇ ਨੇ, ਉਹਨਾਂ ਦੇ ਕਾਤਲ ਵੀ ਦੱਸਿਆ ਜਾ ਰਿਹਾ Punjab Police ਵੱਲੋਂ ਕਿ ਜੋ ਉਹਨਾਂ ਦੇ ਅਸਲ ਜੋ ਗੁਨਾਹਗਾਰ ਨੇ ਉਹ ਵੀ ਅਮਰੀਕਾ ਵਿੱਚ ਹੀ ਸੈਟਲਡ ਨੇ। ਤੇ ਦੇਖਿਆ ਕਈ ਵਾਰ ਇੱਦਾਂ ਦੇ ਹਮਲੇ ਹੁੰਦੇ ਜਾਂ ਹੋਰ ਵੀ ਅਟੈਕ ਹੁੰਦੇ ਨੇ ਜਾਂ ਪੰਜਾਬ ਦੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਯਾਰ ਸਾਰੇ ਦੋਸ਼ੀ ਬੈਠੇ ਬਾਹਰ ਹੀ ਆ ਅਮਰੀਕਾ ਵਿੱਚ ਖਾਸ ਕਰਕੇ, ਤੇ Punjab Police ਉਹਨੂੰ ਕਿੱਦਾਂ ਟੈਕਲ ਕਰੇ?
ਦੇਖੋ ਦੇਖੋ, ਜਿਸ ਵੇਲੇ ਦੇਖੋ, ਜਿੱਦਾਂ ਸਿੱਧੂ ਮੂਸੇਵਾਲੇ ਦਾ ਹੁਣ ਤੁਸੀਂ ਕਹਿ ਰਹੇ ਹੋ ਕਤਲ ਹੋਇਆ, ਅੱਜ ਤਿੰਨ ਸਾਲ ਤਕਰੀਬਨ ਹੋ ਚੁੱਕੇ ਨੇ।
ਜੀ।
ਉਸ ਤੋਂ ਪਹਿਲਾਂ ਵੀ ਚਲੋ ਬੜੇ ਹੀਨੀਅਸ ਕ੍ਰਾਈਮ ਇੱਥੇ ਹੋ ਰਹੇ ਨੇ।
ਜੀ।
ਉਹਨਾਂ ਦੇ ਹੁਣ ਹੌਸਲੇ ਬੜੇ ਬੁਲੰਦ ਹੋ ਗਏ ਨੇ। ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਤਾਂ ਬਾਹਰ ਬੈਠੇ ਇੱਥੋਂ ਜਿਹੜੇ ਹੈਗੇ ਆ ਪਲਾਂਟ ਕਰ ਦਿੰਦੇ ਆ ਬੰਦੇ, ਜਾਂ ਇੱਥੇ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ ਅਸੀਂ ਆਪਣਾ ਜਿਹੜਾ ਜੋ ਸਾਡਾ ਮਕਸਦ ਹੈਗਾ ਵਾ, ਇੱਥੇ ਕੋਈ ਬੇਰੁਜ਼ਗਾਰ ਜਿਹੜੇ ਬੱਚੇ ਹੈਗੇ, ਜਿਹੜੇ ਨਸ਼ਈ ਹੈਗੇ ਤੇ ਜਿਹੜੇ ਵੀ ਉੱਥੋਂ ਬੱਚੇ ਆਉਂਦੇ ਹੈਗੇ, ਉੱਥੋਂ ਬੰਦੇ ਆਉਂਦੇ ਨੇ, ਉਹਨਾਂ ਨੂੰ ਪਲਾਂਟ ਕਰਕੇ ਇੱਥੇ ਆਪਣੀ ਵਾਰਦਾਤ ਕਰਾ ਲੈਂਦੇ, ਪੰਜਾਬ ਦੇ ਵਿੱਚ ਕਰਾਉਂਦੇ ਜਾਂ ਇੰਡੀਆ 'ਚ ਕਰਾਉਂਦੇ ਨੇ।
ਜੀ, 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 ਜੀ।
ਉਹਨਾਂ ਦੇ ਹੌਸਲੇ ਬੁਲੰਦ ਹੋ ਗਏ। ਉਹਨਾਂ ਨੂੰ ਪਤਾ ਸਾਨੂੰ ਤਾਂ ਕਿਸੇ ਨੇ ਨਕੇਲ ਪਾਣੀ ਨਹੀਂ, ਅਸੀਂ ਤਾਂ ਬੈਠੇ ਹਾਂ ਸੱਤ ਸਮੁੰਦਰ ਪਾਰ।
ਜੀ,
ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਵੱਲੋਂ ਕੋਈ ਐਫਰਟ ਹੀ ਨਹੀਂ ਕੀਤਾ ਜਾ ਰਿਹਾ ਕਿ ਸਾਨੂੰ ਅਰੈਸਟ ਕੀਤੇ, ਨਾ ਹੀ ਇਹਨਾਂ 'ਚ ਇੰਨਾ ਦਮ ਹੈ ਜਾ ਕੇ ਅਰੈਸਟ ਕਰਨ।
ਜੀ।
ਇਸ ਕਰਕੇ ਇਹਨਾਂ ਨੇ ਹੁਣ ਜਿਹੜੀ ਸਰਕਾਰ ਨੇ ਪਾਲਿਸੀ ਬਣਾਈ ਹੈ ਕਿ ਜਦ ਤੱਕ ਉਹਨਾਂ ਨੂੰ ਅਸੀਂ ਬੱਚਿਆਂ ਨੂੰ ਫੜਨ ਦੀ ਜਾਂ ਆਪਣੀ ਮਾਂ ਨੂੰ ਕਿਉਂ ਨਾ ਫੜੀਏ ਜਿਨ੍ਹਾਂ ਨੇ ਇਹਨਾਂ ਨੂੰ ਚੋਰ ਬਣਾਇਆ, ਜਦ ਤੱਕ ਉਹ ਨਹੀਂ ਇਹਨਾਂ ਨੂੰ ਗ੍ਰਿਫਤਾਰ ਕਰਨਗੇ ਤਦ ਤੱਕ ਅੱਗੋਂ ਕੁਝ ਨਹੀਂ ਹੋਏਗਾ। ਔਰ ਬੜੀ ਬਿਲਕੁਲ ਇਸ ਵੇਲੇ ਪੰਜਾਬ ਸਰਕਾਰ ਜਾਂ Punjab Police ਇਸ ਵੇਲੇ ਪੂਰਾ ਪੱਬਾ ਭਾਰ ਜ਼ੋਰ ਲਗਾ ਰਹੀ ਹੈ ਕਿ ਕਿਸੇ ਤਰੀਕੇ ਨਾਲ ਇਹ ਜਿਹੜੇ ਬੰਦੇ ਉੱਥੇ ਬਾਹਰ ਬੈਠੇ ਜਿਹੜੇ ਜਾ ਕੇ ਕ੍ਰਾਈਮ ਨੂੰ ਜਨਮ ਦੇ ਰਹੇ ਨੇ, ਉਹਨਾਂ ਨੂੰ ਅਰੈਸਟ ਪਾਈ ਜਾਵੇ।
ਜੀ। ਜੀ, ਜੀ। ਐਡਵੋਕੇਟ ਸਾਹਿਬ, ਆਪਾਂ ਦੇਖਿਆ ਹੈ ਕਿ ਪੰਜਾਬ ਤੇ ਖਾਸ ਕਰਕੇ ਹਰਿਆਣਾ ਵਿੱਚੋਂ ਬਹੁਤ ਨੌਜਵਾਨ ਇਲੀਗਲੀ ਜਾਂਦੇ ਨੇ ਜੋ ਯੂ ਐਸ ਏ ਡੋਂਕੀ ਲਗਾ ਕੇ। ਤਾਂ ਹੁਣ ਵੀ ਦੇਖਿਆ ਦੋ ਸੌ ਬੰਦੇ ਜੋ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ, ਉਸ ਵਿੱਚ ਮੋਸਟਲੀ ਇਹ ਕਿਹਾ ਜਾ ਰਿਹਾ ਕਿ ਪੰਜਾਬੀ ਹੀ ਜ਼ਿਆਦਾ ਨੇ। ਤੇ ਕੀ ਲੱਗਦਾ ਜੀ, ਹੁਣ ਜਦੋਂ ਪੰਜਾਬ ਕੱਲ੍ਹ ਡਿਪੋਰਟ ਹੋ ਜਾਣਗੇ, ਉਹਨਾਂ ਤੇ Punjab Police ਵੱਲੋਂ ਵੀ ਕੋਈ ਐਕਸ਼ਨ ਲਿਆ ਜਾਵੇਗਾ ਜਾਂ ਕੀ ਅੱਗੇ ਦਾ ਉਹਨਾਂ ਦਾ ਭਵਿੱਖ ਹੋਵੇਗਾ?
ਦੇਖੋ, Punjab Police ਵੱਲੋਂ ਤਾਂ ਉਹਨਾਂ ਦੇ ਕੋਈ ਐਕਸ਼ਨ ਹੋਵੇ ਨਾ ਹੋਵੇ, ਉਹ ਵਿਚਾਰੇ ਜਿਹੜੇ ਇੱਥੇ ਬੱਚੇ ਜਾ ਰਹੇ ਨੇ ਉਹ ਸਿਰਫ ਬੇਰੁਜ਼ਗਾਰ ਕਰੀ ਬੇਰੁਜ਼ਗਾਰੀ ਜਿਹੜੀ ਇੱਥੇ ਇੰਨੀ ਕੁ ਫੈਲ ਚੁੱਕੀ ਹੈ, ਪੜ੍ਹੇ ਲਿਖੇ ਅੱਛੇ ਪਰਿਵਾਰਾਂ ਦੇ ਬੱਚੇ ਹੈਗੇ ਨੇ, ਅੱਗੋਂ ਨੌਕਰੀਆਂ ਮਿਲ ਨਹੀਂ ਰਹੀਆਂ, ਜਾਂ ਤੇ ਉਹ ਬੱਚੇ ਜਿਹੜੇ ਹੈਗੇ ਨਸ਼ਿਆਂ ਦੇ ਵਿੱਚ ਪੈ ਗਏ ਨੇ, ਜਾਂ ਉਹ ਬੱਚੇ ਫਿਰ ਕ੍ਰਾਈਮ ਦੇ ਵਿੱਚ ਚੱਲ ਜਾਂਦੇ ਨੇ।
ਜੀ, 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 ਜੀ।
ਕੁਛ ਬੱਚੇ ਜਿਹੜੇ ਹੈਗੇ ਆਪਣਾ ਅੱਛਾ ਭਵਿੱਖ ਬਣਾਉਣ ਦੇ ਲਈ ਉਹ ਬਾਹਰ ਫੋਰਨ ਕੰਟਰੀਆਂ ਦੇ ਵਿੱਚ ਆਪਣੇ ਜਿਹੜੇ ਏਜੰਟਸ ਹੈਗੇ ਨੇ ਉਹਨਾਂ ਨੂੰ ਪੈਸੇ ਦੇ ਦੇ ਕੇ ਜਾ ਰਹੇ ਹੈਗੇ ਨੇ, ਔਰ ਇਲੀਗਲ ਇੱਥੋਂ ਏਜੰਟ ਉਹਨਾਂ ਕੋਲ ਸੱਠ ਸੱਤਰ ਸੱਤਰ ਲੱਖ ਰੁਪਈਆ ਲੈ ਰਹੇ ਨੇ ਤੇ ਅਸੀਂ ਤੁਹਾਨੂੰ ਬਾਹਰ ਭੇਜ ਦਾਂਗੇ।
ਜੀ, ਠੀਕ ਹੈ ਜੀ।
ਬੱਚਿਆਂ ਨੂੰ ਸਿਰਫ ਹੈਗਾ ਕਿ ਚਲੋ ਸਾਡਾ ਰੋਟੀ ਪਾਣੀ ਚੱਲ ਜਾਵੇ, ਸਾਡਾ ਪਰਿਵਾਰ ਪਿੱਛੋਂ ਪਲ ਜਾਵੇ, ਉਹ ਬੱਚਿਆਂ ਦੇ ਦਿਮਾਗ ਦੇ ਵਿੱਚ ਉਹਨਾਂ ਨੂੰ ਐਕਸਪਲੋਇਟ ਕਰਕੇ ਉਹ ਬਾਹਰ ਬੱਚੇ ਜਾ ਰਹੇ ਹੈਗੇ ਨੇ।
ਜੀ।
ਉਹਨਾਂ ਨੂੰ ਜਾ ਕੇ ਕਿਤੇ ਮੈਕਸੀਕੋ ਦੇ ਜੰਗਲਾਂ ਦੇ ਵਿੱਚ ਛੱਡਿਆ ਜਾ ਰਿਹਾ ਵਾ, ਕਿਤੇ ਉਹਨਾਂ ਨੂੰ ਇਨਲੀਗਲੀ ਕੋਈ ਗਲਤ ਪਾਸਪੋਰਟਾਂ ਤੇ ਭੇਜਿਆ ਜਾ ਰਿਹਾ ਵਾ, ਜੋ ਉਹ ਕਰ ਰਹੇ ਨੇ।
ਜੀ, ਜੀ।
ਅਲਟੀਮੇਟ ਉਹ ਵਿਚਾਰੇ ਜਿਹੜੇ ਬੱਚੇ ਹੈਗੇ ਨੇ ਉਹ ਜਿਸ ਵੇਲੇ ਇਨਲੀਗਲੀ ਉੱਥੇ ਜਾ ਰਹੇ ਹੈਗੇ ਤਾਂ ਉਹਨਾਂ ਡਿਪੋਰਟ ਹੀ ਹੋਣਾ ਨਾ ਉੱਥੋਂ।
ਜੀ ਜੀ।
ਜਿਸ ਲਈ ਉਹਨਾਂ ਨੇ ਬਾਹਰਲੀ ਗਵਰਨਮੈਂਟ ਨੇ ਹੁਣ ਇੱਕ ਪਾਲਿਸੀ ਬਣਾ ਲਈ ਹੈ ਕਿ ਅਸੀਂ ਇੱਥੇ ਕੋਈ ਵੀ ਬੰਦਾ ਇਨਲੀਗਲੀ ਨਹੀਂ ਰਹਿਣ ਦੇਣਾ।
ਜੀ।
ਤੇ ਜਿਹੜੇ ਬੱਚੇ ਇਨਲੀਗਲ ਜਾ ਰਹੇ ਹੈਗੇ ਨੇ, ਜਿਹੜੀ ਸਿਰਫ ਉਹਨਾਂ ਦੇ ਵਿੱਚ ਸਭ ਤੋਂ ਵੱਡਾ ਕਸੂਰ ਜਿਹੜੇ ਇੱਥੇ ਏਜੰਟਸ ਬੈਠੇ ਨੇ,
ਜੀ, ਜੀ,
ਇਹਨਾਂ ਕਰਕੇ ਹੀ ਸਾਰੀ ਪ੍ਰੋਬਲਮ ਫੇਸ ਹੋ ਰਹੀ ਹੈ।
ਜੀ। ਐਡਵੋਕੇਟ ਸਾਹਿਬ, ਤੁਸੀਂ ਏਜੰਟ ਦੀ ਗੱਲ ਤਾਂ ਕੀਤੀ ਹੈ, ਦੱਸਿਆ ਜਾਂਦਾ ਹੈ ਕਿ ਜਦੋਂ ਵੀ ਪੰਜਾਬ ਜਦੋਂ ਇਲੀਗਲੀ ਜਾਂਦੇ ਨੇ, ਯੂ ਐਸ ਇਮੀਗ੍ਰੇਟ ਕਰਦੇ ਨੇ, ਦੱਸਿਆ ਜਾਂਦਾ ਕਿ ਬਹੁਤ ਸਾਰੇ ਪੈਸੇ, ਲੱਖਾਂ 'ਚ ਪੈਸੇ ਲੱਗਦੇ ਤੇ ਜਿਹੜਾ ਰੂਟ ਵੀ ਬਹੁਤ ਖਤਰਨਾਕ ਹੁੰਦਾ ਹੈ। ਤਾਂ ਫਿਰ ਵੀ ਇੰਨੇ ਨੌਜਵਾਨ ਜੋ ਰਿਸਕ ਤਾਂ ਲੈਂਦੇ ਨੇ, ਕੀ ਕੀ ਰੂਟ ਕੀ ਹੁੰਦਾ, ਇਹਦੇ ਬਾਰੇ ਥੋੜੀ ਜਾਣਕਾਰੀ ਜ਼ਰੂਰ ਦਿਓ।
ਦੇਖੋ, ਜੋ ਇਸ ਵੇਲੇ ਜਾ ਕੇ ਜੋ ਇੱਥੇ ਇਨਫੋਰਮੇਸ਼ਨ ਹੈਗੀ ਕਿ ਵਿਚਾਰੇ ਜਾ ਕੇ ਇੱਥੋਂ ਮੈਕਸੀਕੋ ਦੇ ਜੰਗਲਾਂ ਦੇ ਵਿੱਚ ਰੱਖ ਕੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਵਾ। ਉਹ ਵਿਚਾਰੇ ਕਈ ਕਈ ਦਿਨ ਭੁੱਖੇ ਭਾਣੇ ਆਪਣੀ ਜਾਨ ਬਚਾਉਂਦੇ ਹੋਏ ਉੱਥੇ ਜਾ ਕੇ ਜਿਹੜੇ ਅੱਗੋਂ ਜਾ ਕੇ ਯੂ ਐਸ ਏ ਦੇ ਵਿੱਚ ਜਾਂਦੇ ਨੇ ਜਾਂ ਕੋਈ ਹੋਰ ਕੰਟਰੀਜ਼ ਦੇ ਵਿੱਚ ਚੋਰ ਰਸਤਿਆਂ ਰਾਹੀਂ ਜਾਂਦੇ ਨੇ, ਤੇ ਫਿਰ ਉਹ ਵਿਚਾਰੇ ਬੱਚੇ ਤਾਂ ਆਪਣੇ ਭਵਿੱਖ ਲਈ ਜਾਂਦੇ ਪਏ ਨੇ।
ਜੀ। ਜੀ ਜੀ।
ਇਹ ਤਾਂ ਸਾਡੀਆਂ ਸਰਕਾਰਾਂ ਨੂੰ ਸਿੰਸੀਅਰ ਹੋਣਾ ਚਾਹੀਦਾ ਇਸ ਕੰਮ ਦੇ ਵਿੱਚ ਕਿ ਅੱਛੀ ਨੌਕਰੀਆਂ ਇੱਥੇ ਪ੍ਰੋਵਾਈਡ ਕੀਤੀਆਂ ਜਾਣ।
ਜੀ।
ਇੱਥੇ ਵੀ ਜਿਹੜੇ ਬੱਚੇ ਬਾਹਰ ਜਾ ਰਹੇ ਹੈਗੇ ਆ, ਉਹ ਤੁਸੀਂ ਦੇਖੋ, ਕੋਈ ਓਦਾਂ ਨਹੀਂ ਜਾ ਰਹੇ।
ਜੀ
ਉਹਨਾਂ ਦੇ ਮਾਂ ਪਿਓ ਦੀ ਜੋ ਜਾਇਦਾਦ ਬਣੀ ਹੁੰਦੀ, ਉਹ ਸਾਰੀ ਜਾਇਦਾਦ ਵਿਚਾਰੇ ਜਾਂ ਬੈਂਕਾਂ ਦੇ ਵਿੱਚ ਗਹਿਣੇ ਪਾ ਕੇ ਜਾਂ ਲੋਕਾਂ ਕੋਲ ਗਹਿਣੇ ਪਾ ਕੇ ਉਹਨਾਂ ਨੂੰ ਉਸ ਤੋਂ ਬਾਅਦ ਬਾਹਰ ਬੱਚਿਆਂ ਨੂੰ ਭੇਜ ਰਹੇ ਆ।
ਜੀ
ਉਹ ਇਲੀਗਲੀ ਤਾਂ ਭੇਜਦੇ ਹੀ ਨਹੀਂ ਪਏ, ਆਪਣੇ ਵੱਲੋਂ ਤਾਂ ਕੋਸ਼ਿਸ਼ ਕਰ ਰਹੇ ਕਿ ਸਾਡਾ ਬੱਚਾ ਜਾ ਕੇ ਅੱਛਾ ਫਿਊਚਰ ਬਣਾਵੇ।
ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ।
ਔਰ ਅੱਜ ਦੇਖਿਆ ਜਾਵੇ ਤਾਂ ਸਭ ਤੋਂ ਵੱਧ ਖਾਸ ਕਰਕੇ ਪੰਜਾਬ ਦੇ ਵਿੱਚ ਕਰਜ਼ੇ ਹੋ ਕਰਜ਼ਾਈ ਹੋਣ ਦਾ ਕਾਰਨ ਹੀ ਇਹ ਬਣ ਗਿਆ ਕਿ ਮਾਂ ਪਿਓ ਵਿਚਾਰੇ ਜਿਹੜੇ ਹੈਗੇ ਨੇ ਆਪਣੀਆਂ ਜ਼ਮੀਨਾਂ ਬੈਂਕਾਂ ਕੋਲ, ਕਿਸੇ ਸ਼ਾਹੂਕਾਰਾਂ ਕੋਲ ਗਹਿਣੇ ਰੱਖੀ ਜਾ ਰਹੇ ਨੇ ਕਿ ਸਾਡਾ ਇਕੱਲਾ ਮੁੰਡਾ ਹੈਗਾ ਜਾਂ ਅਸੀਂ ਆਪਣੇ ਬੱਚਿਆਂ ਨੂੰ ਸੈਟਲ ਕਰ ਲਈਏ।
ਜੀ ਜੀ ਜੀ
ਉਹ ਵਿਚਾਰੇ ਇਨਲੀਗਲੀ ਇੱਥੋਂ ਜਾਂਦੇ ਆ, ਉੱਥੋਂ ਜਾ ਕੇ ਪਤਾ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ, ਜਦ ਜਾ ਕੇ ਪਤਾ ਲੱਗਦਾ ਜੀ ਕਿ ਇਹ ਤਾਂ ਉੱਥੇ ਪਹੁੰਚ ਹੀ ਨਹੀਂ ਸਕਦਾ, ਇਨਲੀਗਲ ਉੱਥੇ ਜਾ ਰਿਹਾ ਵਾ।
ਜੀ
ਏਜੰਟ ਜਿਹੜੇ ਹੈਗੇ ਨੇ ਇੱਥੇ, ਉਹ ਉਹਨਾਂ ਨੂੰ ਪ੍ਰੋਪਰ ਗੱਲ ਦੱਸਣ ਨੂੰ ਤਿਆਰ ਨਹੀਂ ਹੈਗੇ।
ਜੀ ਕਿਉਂਕਿ ਛਾਬੜਾ ਜੀ, ਤੁਸੀਂ ਗੱਲ ਕੀਤੀ ਜੀ ਬਿਲਕੁਲ, ਤੁਸੀਂ ਇਲੀਗਲ ਰਸਤੇ ਦੀ ਆਪਾਂ ਗੱਲ ਕਰ ਰਹੇ ਹਾਂ।
ਇੱਥੇ ਝੂਠੇ ਉਹਨਾਂ ਨੂੰ ਵੀਜ਼ੇ ਦਿਖਾਏ ਜਾਂਦੇ ਝੂਠੇ।
ਦੇਖੀਏ, ਗੱਲ ਸਰਕਾਰਾਂ ਦੀ ਕਾਰਗੁਜ਼ਾਰੀ ਵੀ ਕਰਦੇ ਹਾਂ, ਤੇ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਆ, ਬਹੁਤ ਵੱਡੇ ਵੱਡੇ ਵਾਅਦੇ ਕਰਕੇ ਆਈ ਸੀ ਕਿ ਜਦੋਂ ਜੇ ਅਸੀਂ ਇੰਪਲੋਇਮੈਂਟ ਵੀ ਦੇਵਾਂਗੇ, ਜੋ ਇਹ ਏਜੰਟਾਂ ਦੇ ਉਹਨਾਂ ਦੇ ਵੀ ਨੱਥ ਪਾਵਾਂਗੇ।
ਹਾਂਜੀ ਹਾਂਜੀ
ਲੇਕਿਨ ਦੇਖਿਆ ਜਾ ਰਿਹਾ ਨਾ ਹੀ ਏਜੰਟਾਂ ਦੇ ਕੋਈ ਨੱਥ ਪਈ ਹੈ, ਈਵਨ ਜੋ ਕ੍ਰਾਈਮ ਰੇਟ ਹੈ ਪੰਜਾਬ ਵਿੱਚ ਉਹ ਵੀ ਲਗਾਤਾਰ ਵੱਧਦਾ ਜਾ ਰਿਹਾ। ਜੋ ਗ੍ਰਨੇਡ ਹਮਲੇ ਹੋ ਰਹੇ ਨੇ, ਦੱਸਿਆ ਜਾ ਰਿਹਾ ਉਹਨਾਂ ਦੇ ਦੋਸ਼ੀ ਵੀ ਅਮਰੀਕਾ ਵਿੱਚ ਹੀ ਬੈਠੇ ਆ। ਤਾਂ ਪੰਜਾਬ Punjab Police ਦਾ ਜਾਂ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਦੇਖੋ,
ਕੀ ਕਰ ਸਕਦੀ ਹੈ ਉਹ ਇਹਦੇ ਵਿੱਚ, ਜਾਂ ਕੀ ਉਹਨਾਂ ਦੀ ਗਲਤੀਆਂ ਨੇ?
ਗੱਲ ਪਤਾ ਇੱਕ ਨਾ ਇੱਕ ਸੇ ਹੈਗੀ ਹੈ ਕਿ "Who bother with India die".
ਜੀ
ਇੱਥੇ ਜਿਹੜੇ ਵੀ ਬੰਦੇ ਆਂਦੇ ਹੈਗੇ ਤਾਂ ਸਾਰੇ ਇੱਕ ਸਿੱਕੇ ਦੇ ਪਹਿਲੂ ਨੇ ਨਾ।
ਜੀ
ਕਿਸੇ ਨੇ ਵੀ ਅੱਜ ਤੱਕ, ਚਾਹੇ ਭਗਵੰਤ ਮਾਨ ਦੀ ਸਰਕਾਰ ਆਈ, ਚਾਹੇ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ, ਕਦੀ ਵੀ ਕਿਸੇ ਨੇ ਇਸ ਚੀਜ਼ ਨੂੰ ਕਦੀ ਸਿੰਸੈਰਿਟੀ ਨਾਲ ਦੇਖਿਆ ਹੀ ਨਹੀਂ ਹੈਗਾ।
ਜੀ
ਔਰ ਸਭ ਤੋਂ ਵੱਡਾ, ਮੈਂ ਕਹਿੰਦਾ ਇਹਦਾ ਸਭ ਤੋਂ ਵੱਡਾ ਰੋਲ ਸੈਂਟਰ ਦਾ ਹੈਗਾ ਵਾ, ਜਿਨ੍ਹਾਂ ਨੇ ਕਿ ਪੰਜਾਬ ਨਾਲ ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਕੀਤਾ ਵਾ।
ਜੀ ਜੀ
ਕਿਉਂ ਨਹੀਂ ਪੰਜਾਬ ਦੇ ਵਿੱਚ ਅੱਛੇ ਪ੍ਰੋਜੈਕਟ ਲੈ ਕੇ ਆਏ ਜਾਂਦੇ? ਕਿਉਂ ਨਹੀਂ ਪੰਜਾਬ ਦੇ ਵਿੱਚ ਅੱਛੇ ਬੱਚਿਆਂ ਨੂੰ ਨੌਕਰੀਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ? ਪੜ੍ਹੇ ਲਿਖੇ ਬੱਚੇ ਜਿਹੜੇ ਕੋਈ ਅੱਛੇ ਵੈਲ ਐਜੂਕੇਟਡ, ਕੰਪਿਊਟਰ ਦਾ ਕੋਰਸ ਕੀਤਾ, ਕਿਸੇ ਨੇ ਕੁਝ ਕੀਤਾ, ਉਹਨਾਂ ਦੀ ਨੌਕਰੀਆਂ ਇੱਥੇ ਕੋਈ ਨਹੀਂ ਹੈਗੀਆਂ।
ਜੀ ਜੀ
ਉਹ ਕਿੱਥੇ ਜਾਣਗੇ ਵਿਚਾਰੇ ਬੱਚੇ? ਜੇ ਇੱਥੇ ਅੱਛੀਆਂ ਪਾਲਿਸੀਆਂ ਬਣਾਈਆਂ ਜਾਣ, ਅੱਛਾ ਸਟਰਕਚਰ ਦਿੱਤਾ ਜਾਵੇ ਬੱਚਿਆਂ ਨੂੰ, ਉੱਥੇ ਨੌਕਰੀਆਂ ਪਤਾ ਲੱਗਣ ਕਿ ਸਾਨੂੰ ਇੱਥੇ ਨੌਕਰੀ ਮਿਲਦੀ ਪਈ ਹੈ, ਤੇ ਮੇਰਾ ਖਿਆਲ ਅੱਧਾ ਨਸ਼ਾ ਪੰਜਾਬ ਦੇ ਵਿੱਚ ਤੇ ਅੱਧਾ ਬੱਚਾ ਇੱਥੇ ਹੀ ਇੰਡੀਆ 'ਚ ਹੀ ਆਪਣੇ ਆਪ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕਰੇ, ਜੇ ਪੰਜਾਬ 'ਚ ਹੀ ਅਮਰੀਕਾ ਬਣਾਤਾ ਜਾਵੇ ਤਾਂ।
ਜੀ। ਜੀ ਜੀ ਜੀ
ਪਰ ਦੁੱਖ ਦੀ ਗੱਲ ਹੈ ਕਿ ਸਾਡੀਆਂ ਸਰਕਾਰਾਂ ਹੀ ਸਿੰਸੀਅਰ ਨਹੀਂ ਹੈ।
ਜੀ
ਸਰਕਾਰਾਂ ਤਾਂ ਚਾਹੁੰਦੀਆਂ ਕਿ ਸਭ ਕੁਝ ਇੱਥੋਂ ਵੇਚ ਵਟਾ ਕੇ ਲੋਕ ਬਾਹਰ ਭੱਜਣ ਤੇ ਸਾਡੀ ਇੱਥੇ ਏਦਾਂ ਹੀ ਚੱਲਦੀ ਚੱਲਦੀ ਰਹੇ।
ਜੀ ਜੀ ਛਾਬੜਾ ਜੀ, ਜਿਹੜੇ
ਸਰਕਾਰਾਂ ਨੂੰ ਪਤਾ ਲੱਗ ਗਿਆ ਕਿ ਅੱਜ ਆਪ ਆ ਗਈ ਹੈ,
ਜੀ
ਹਾਂਜੀ ਹਾਂਜੀ ਹਾਂਜੀ।
ਛਾਬੜਾ ਜੀ, ਜਿਹੜੇ ਨੌਜਵਾਨ ਨੇ ਪੰਜਾਬ ਵਿੱਚ ਜਾਂ ਆਪਣੇ ਹਰਿਆਣਾ ਜਾਂ ਜਿੱਥੇ ਵੀ ਆਪਣੇ ਪੰਜਾਬ ਭਾਰਤ ਵਿੱਚ ਵੱਸਦੇ ਨੇ, ਉਹ ਜੋ ਹੁਣ ਚਾਹੁੰਦੇ ਨੇ ਕਿ ਇਲੀਗਲੀ ਅਸੀਂ ਯੂ ਐਸ ਜਾਂ ਕੈਨੇਡਾ ਜਾਂ ਕਿਸੇ ਹੋਰ ਦੇਸ਼ ਵਿੱਚ ਚੱਲ ਜਾਈਏ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਉਹਨਾਂ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਨਾ ਕਿ ਤੁਸੀਂ ਥੋੜਾ ਜਿਹਾ ਸਬਰ ਕਰਕੇ ਇੱਥੇ ਹੀ ਆਪਣੇ ਆਪ ਨੂੰ ਵੈਲ ਸੈਟਲਡ ਕਰੋ।
ਜੀ।
ਅੱਛੀ ਪੜ੍ਹਾਈ ਜੇ ਤੁਹਾਡੀ ਕੀਤੀ ਹੋਈ ਹੈ ਤਾਂ ਅੱਛੀ ਯੂਨੀਵਰਸਿਟੀਆਂ ਦੇ ਵਿੱਚ ਆਪਣਾ ਅਪਲਾਈ ਕਰੋ।
ਜੀ।
ਅੱਛੀਆਂ ਕੰਪਨੀਆਂ ਦੇ ਤੁਹਾਡੇ ਕੋਲ ਐਜੂਕੇਸ਼ਨ ਹੈਗੀ, ਅੱਛੀਆਂ ਕੰਪਨੀਆਂ ਦੇ ਵਿੱਚ ਬਾਹਰਲੇ ਦੇਸ਼ਾਂ ਦੇ ਵਿੱਚ ਅਪਲਾਈ ਕਰੋ।
ਜੀ
ਇਹਨਾਂ ਏਜੰਟਾਂ ਦੇ ਚੱਕਰ 'ਚ ਨਾ ਪੈਣ।
ਠੀਕ ਹੈ ਜੀ।
ਇਹ ਏਜੰਟ ਸਾਰਿਆਂ ਨੂੰ ਐਕਸਪਲੋਇਟ ਕਰਦੇ ਨੇ। ਅੱਛੀਆਂ ਕੰਪਨੀਆਂ ਦੇ ਵਿੱਚ ਬਾਹਰ ਆਪਣੇ ਲੈਵਲ ਤੇ ਅੱਜ ਆਨਲਾਈਨ ਸਿਸਟਮ ਹੈ ਸਾਰਾ, ਅੱਛੀਆਂ ਕੰਪਨੀਆਂ ਨੂੰ ਅਪਲਾਈ ਕਰਨ, ਅੱਛੀ ਯੂਨੀਵਰਸਿਟੀਆਂ ਦੇ ਵਿੱਚ ਆਪਣੀ ਐਡਮਿਸ਼ਨ ਲਈ ਅਪਲਾਈ ਕਰਨ ਤੇ ਜ਼ਰੂਰ ਉਹਨਾਂ ਨੂੰ ਮਿਲੇਗਾ।
ਜੀ। ਜੀ। ਜੀ, ਠੀਕ ਹੈ ਜੀ।
ਤੇ ਇੱਥੇ ਵੀ ਕਿਸੇ ਇਹ ਨਹੀਂ ਹੈਗਾ ਕਿ ਇੱਥੇ ਕੰਮ ਦੀ ਕਮੀ ਹੈ। ਤੁਸੀਂ ਇੱਥੇ ਵੀ ਜਿਹੜਾ ਵੀ ਬਿਜ਼ਨਸ ਆਪਣਾ ਅੱਛਾ ਐਸਟੈਬਲਿਸ਼ ਕਰੋ, ਮਿਹਨਤ ਕਰੋ,
ਜੀ ਜੀ, ਠੀਕ ਹੈ ਛਾਬੜਾ ਜੀ, ਇਸ ਦੇ ਸੰਬੰਧ ਵਿੱਚ ਤੁਸੀਂ ਕੋਈ ਹੋਰ ਕੋਈ ਜਾਣਕਾਰੀ ਐਡ ਕਰਨੀ ਚਾਹੁੰਦੇ ਹੋ Punjab Police ਦੀ ਕਾਰਜਗੁਜ਼ਾਰੀ ਤੇ ਜਾਂ ਯੂ ਐਸ ਦੀ ਜੋ ਇਹ ਸਾਰੀ ਰੇਡ ਹੋ ਰਹੀ ਹੈ, ਇਸ ਵਿੱਚ ਕੁਝ ਹੋਰ ਐਡ ਕਰਨਾ ਚਾਹੁੰਦੇ ਹੋ ਜੀ ਤੁਸੀਂ?
ਤਦੀ ਲਾਈਫ ਬਣੇਗੀ ਨਾ। ਮੈਂ ਤਾਂ ਇਹ ਐਡ ਕਰਨਾ ਚਾਹੁੰਦਾ ਕਿ ਦੇਖੋ ਜੀ, ਜੇ Punjab Police ਸਿੰਸੀਅਰ ਹੋ ਜਾਵੇ ਨਾ, ਹੁਣ ਤੁਸੀਂ ਜਨਰਲ ਦੇਖਦੇ ਹੋ ਕਿ ਟੀਵੀ ਦੇ ਵਿੱਚ ਆ ਰਿਹਾ ਹੁੰਦਾ ਕਿ ਜੋ Punjab Police ਨੇ ਪਿੱਛੇ ਹਰਕਤਾਂ ਕੀਤੀਆਂ ਨੇ, ਜਿਸ ਵੇਲੇ ਪੰਜਾਬ 'ਚ ਕਾਲਾ ਦੌਰ ਚੱਲ ਰਿਹਾ ਸੀ, ਹੁਣ ਵੀ ਹੈਗਾ, ਤਾਂ ਦੇਖੋ ਉਹਨਾਂ ਨੇ ਕਿੱਦਾਂ ਨਜਾਇਜ਼ ਬੱਚਿਆਂ ਨੂੰ ਮਾਰਿਆ ਵਾ, ਕਿੱਦਾਂ ਲੋਕਾਂ ਦੇ ਘਰਾਂ ਦੇ ਘਰ ਤਬਾਹ ਕਰ ਦਿੱਤੇ ਆ।
ਜੀ। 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 ਜੀ।
ਅੱਜ ਵੀ ਉਹੀ ਜਿਹੜੀ ਅੱਗ ਜਿਹੜੀ ਉਸ ਵੇਲੇ ਦੀ ਲਾਈ ਉਹੀ ਸੁਲਗਦੀ ਪਈ ਹੈ।
ਜੀ।
ਪਰ ਸਾਡੀਆਂ ਸਰਕਾਰਾਂ ਹਜੇ ਵੀ ਸਿੰਸੀਅਰ ਨਹੀਂ, ਸਾਡੇ ਜਿਹੜੇ Punjab Police ਦੇ ਆਫੀਸਰ ਦਾ ਹਜੇ ਵੀ ਸਿੰਸੀਅਰ ਨਹੀਂ।
ਜੀ। ਜੀ।
ਇਹ ਅੱਛੇ ਕੰਪੀਟੈਂਟ ਬੰਦੇ ਜਿਹੜੇ ਇੱਥੇ Punjab Police ਦੇ ਵਿੱਚ ਪੜ੍ਹੇ ਲਿਖੇ ਨੌਜਵਾਨ ਲਗਾਏ ਜਾਣ, ਵੈਲ ਐਜੂਕੇਟਿਡ ਆਪਣਾ ਆਈਪੀਐਸ ਅਫਸਰ ਲਗਾਏ ਜਾਣ, ਦੇਖੋ Punjab Police ਕਿਉਂ ਨਹੀਂ ਸੁਧਰੇਗੀ।
ਜੀ। ਜੀ। ਜੀ।
ਔਰ ਮੈਂ ਕਹਿੰਦਾ ਸਾਰਾ ਕੁਛ ਹੀ ਇੱਥੇ ਪੰਜਾਬ ਵੀ ਇੱਕ ਅਮਰੀਕਾ ਤੋਂ ਉੱਤੇ ਹੋਏਗਾ।
ਠੀਕ ਹੈ ਜੀ। ਛਾਬੜਾ ਜੀ, ਤੁਹਾਡਾ Akaal Channel ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਹੁਣੇ ਤੁਸੀਂ ਐਡਵੋਕੇਟ ਛਾਬੜਾ ਨਾਲ ਸੁਣਿਆ, ਉਹ ਵੀ ਕਹਿ ਰਹੇ ਸਨ ਕਿ ਲੋੜ ਹੈ ਕਿ Punjab Police ਵਿੱਚ ਸੁਧਾਰ ਆਇਆ ਜਾਵੇ। ਉੱਥੇ ਹੀ ਗੱਲ ਕਰਦੇ ਹਾਂ ਜੀ ਅਮਰੀਕਾ ਦੀ ਜੋ ਇਹ ਐਕਸ਼ਨ ਲਿਆ ਜਾ ਰਿਹਾ, ਦੇਖਣ ਵਾਲੀ ਗੱਲ ਹੈ ਕਿ ਬਹੁਤ ਸਾਰੇ ਇਲੀਗਲ ਇਮੀਗ੍ਰੇਟਸ ਨੂੰ ਤਾਂ ਡਿਪੋਰਟ ਕੀਤਾ ਜਾ ਰਿਹਾ, ਲੇਕਿਨ Punjab Police ਵੱਲੋਂ ਜੋ ਇਹ ਕਾਰਜਕਾਰੀ ਕੀਤੀ ਜਾ ਰਹੀ ਹੈ ਕਿ ਜੋ ਗੈਂਗਸਟਰ ਨੇ ਉਹਨਾਂ ਨੂੰ ਵਾਪਸ ਲੈ ਕੇ ਜਾਵੇ। ਦੇਖਣ ਵਾਲੀ ਗੱਲ ਹੈ ਵੀ ਕੀ ਸਿੱਧੂ ਮੂਸੇ ਵਾਲੇ ਦੇ ਜੋ ਕਾਤਲ ਨੇ ਉਹਨਾਂ ਨੂੰ ਹੁਣ ਪੰਜਾਬ ਵਿੱਚ ਲੈ ਕੇ ਆਂਦਾ ਜਾਵੇਗਾ, ਤੇ ਜੋ ਪੇਰੈਂਟਸ ਇੰਨੇ ਲੰਬੇ ਸਮੇਂ ਤੋਂ ਜਾਂ ਉਹਦੇ ਫੈਨਸ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਨੇ ਕਿ ਸਿੱਧੂ ਮੂਸੇਵਾਲੇ ਦੇ ਕਾਤਲਾਂ ਨੂੰ, ਜੋ ਅਸਲ ਕਾਤਲ ਨੇ, ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਹੈ, ਹੁਣ ਕੀ ਹੁਣ Punjab Police ਵਿੱਚ ਕਾਮਯਾਬ ਹੋਏਗੀ, ਇਹ ਆਉਣ ਵਾਲੇ ਸਮੇਂ ਵਿੱਚ ਦੇਖਣ ਵਾਲੀ ਗੱਲ ਹੋਵੇਗੀ। ਇਸ ਸੰਬੰਧ ਵਿੱਚ ਵੀ ਤੁਹਾਨੂੰ ਜਾਣਕਾਰੀ ਜ਼ਰੂਰ ਦਿੰਦੇ ਰਹਾਂਗੇ। ਤੁਹਾਡਾ Akaal Channel ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।